ਇੱਕ ਦਿਨ ਸਲਾਖਾਂ ਦੇ ਪਿੱਛੇ ਜਾਂਦੇ ਨੇ ਜਿਹੜੇ ਕਰਦੇ ਨੇ ਬਹੁਤੀ ਅੱਤ। ਸਾਥੀਓ, Nawanshahr ਦੀ police ਅੱਛੀ ਕਾਰਗੁਜ਼ਾਰੀ ਕਰ ਰਹੀ ਹੈ ਤਾਂ ਜੋ ਨਸ਼ੇ ਕਿਸੇ ਦਾ ਘਰ ਨਾ ਉਜਾੜਨ ਤੇ ਨਵੀਂ ਪੀੜ੍ਹੀ ਨੂੰ ਲੱਗੇ ਨਾ ਨਸ਼ੇ ਦੀ ਲਤ। ਸਾਥੀਓ, ਲੱਗੇ ਨਾ ਨਸ਼ੇ ਦੀ ਲਤ। ਸਾਥੀਓ, ਸਤਿ ਸ਼੍ਰੀ ਅਕਾਲ। ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਅੱਜ ਦੀ ਵੀਡੀਓ ਬਹੁਤ ਖਾਸ ਹੈ, ਬਹੁਤ ਅਹਿਮ ਵੀਡੀਓ ਹੈ। ਇਸ ਵੀਡੀਓ ਵਿੱਚ ਅਹਿਮ ਖੁਲਾਸੇ ਹੋਣੇ, ਕਿਉਂਕਿ Nawanshahr police ਨੇ ਇੱਕ ਵਾਰ ਫਿਰ ਤੋਂ SSP ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਬਿਹਤਰੀਨ ਕੰਮ ਕੀਤਾ ਹੈ। ਇੱਕ ਨਵੇਂ ਆਪਰੇਸ਼ਨ ਨੂੰ ਅੰਜਾਮ ਦਿੱਤਾ, ਜਿਸ ਦੇ ਤਹਿਤ police ਨੂੰ ਵੱਡੀ ਖੇਪ ਮਿਲੀ ਹੈ। ਡੋਡਾ ਚੂਰਾ ਪੋਸਤ ਜਿਹੜਾ ਆ, ਦਸ ਕੁਆਂਟਲ police ਵੱਲੋਂ ਬਰਾਮਦਗੀ ਕੀਤੀ ਗਈ ਹੈ। ਦੱਸ ਦਈਏ, ਇੱਕ ਟਰੱਕ ਜਿਸ ਦਾ ਨੰਬਰ ਹੈ P B zero ਦੋ E S ਸਤਾਸੀ ਅਠਾਸੀ, ਅੰਮ੍ਰਿਤਸਰ ਦਾ ਇਹ ਨੰਬਰ ਹੈ। ਇਸ ਟਰੱਕ ਵਿੱਚ ਰਾਜਸਥਾਨ ਤੋਂ ਵੱਡੀ ਮਾਤਰਾ ਵਿੱਚ ਡੋਡੇ ਚੂਰਾ ਪੋਸਤ ਜਿਹੜੇ ਉਹ ਮੰਗਾਏ ਗਏ ਸੀਗੇ ਤੇ Nawanshahr ਏਰੀਏ ਵਿੱਚ ਹੰਸਰੋਂ ਪਿੰਡ ਵਿੱਚ ਇੱਕ ਸੁਨਸਾਨ ਜਗ੍ਹਾ ਤੇ ਇਹਨਾਂ ਡੋਡਿਆਂ ਨੂੰ ਪਲਟੀ ਕਰਨਾ ਸੀ। ਇਹ ਡੋਡੇ ਬੋਰੀਆਂ ਵਿੱਚ ਸਨ ਔਰ ਵੱਡੀ ਗੱਲ ਇਹ ਹੈ ਕਿਉਂਕਿ police ਲਈ ਇਸ ਆਪਰੇਸ਼ਨ ਨੂੰ ਅੰਜਾਮ ਦੇਣਾ ਸੌਖਾ ਨਹੀਂ ਸੀਗਾ, ਕਿਉਂਕਿ ਜਿਹੜਾ ਟਰੱਕ ਸੀ ਉਸ ਦੇ ਅੰਦਰ ਤਿੰਨ ਸੌ ਬੋਰੀਆਂ ਫੀਡ ਦੀਆਂ ਸਨ ਤੇ ਪੰਜਾਹ ਬੋਰੀਆਂ ਜਿਹੜੀਆਂ ਆ ਉਹ ਡੋਡੇ ਦੀਆਂ ਸਨ। ਤਾਂ ਸੀਆਈਏ ਇੰਚਾਰਜ ਅਵਤਾਰ ਸਿੰਘ ਨੂੰ ਇੱਕ ਗੁਪਤ ਸੂਚਨਾ ਮਿਲਦੀ ਹੈ, ਉਹ ਡੀਐਸਪੀ ਰਾਜਕੁਮਾਰ ਉਹਨਾਂ ਨੂੰ ਇਨਫੋਰਮ ਕਰਦੇ ਆ। ਡੀਐਸਪੀ ਰਾਜਕੁਮਾਰ ਵੀ ਮੌਕੇ ਤੇ ਪਹੁੰਚਦੇ ਆ ਤੇ SSP ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ Nawanshahr police ਨੇ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ police ਨੇ ਇੱਕ ਵਾਰ ਫਿਰ ਤੋਂ ਬਿਹਤਰੀਨ ਕੰਮ ਕੀਤਾ ਹੈ ਤੇ ਇਸ ਟਰੱਕ ਨੂੰ, ਟਰੱਕ ਡਰਾਈਵਰ ਨੂੰ ਦਬੋਚ ਲਿਆ ਜਾਂਦਾ ਹੈ, ਟਰੱਕ ਨੂੰ ਰੋਕਿਆ ਜਾਂਦਾ ਹੈ ਤੇ ਟਰੱਕ ਦੇ ਅੰਦਰੋਂ ਪੰਜਾਹ ਬੋਰੀਆਂ ਜਿਹੜੀਆਂ ਆ ਉਹ ਡੋਡੇ ਚੂਰਾ ਪੋਸਤ ਦੀਆਂ ਮਿਲਦੀਆਂ। ਤੁਹਾਡੀ ਸਕਰੀਨ ਤੇ ਤਸਵੀਰ ਚੱਲ ਰਹੀ ਹੈ, ਤੁਸੀਂ ਦੇਖ ਪਾ ਰਹੇ ਹੋ ਕਿ ਟਰਾਲੀ ਦੇ ਅੰਦਰ ਹੁਣ ਜਿਹੜੀਆਂ ਤਸਵੀਰਾਂ ਤੁਸੀਂ ਉਹਨਾਂ ਵਿੱਚ ਦੇਖ ਪਾ ਰਹੇ ਹੋ, ਕਿਉਂਕਿ ਟਰੱਕ ਨੂੰ ਤਾਂ ਕਬਜ਼ੇ ਵਿੱਚ police ਵੱਲੋਂ ਲਿਆ ਗਿਆ ਹੈ ਤੇ ਜਿਹੜੀ ਟਰਾਲੀ ਹੈ ਉਸ ਦੇ ਉੱਤੇ ਤੁਸੀਂ ਦੇਖ ਪਾ ਰਹੇ ਹੋ ਕਿ ਟਰਾਲੀ ਜਿਹੜੀ ਹੈ ਉਹ ਭਰੀ ਪਈ ਹੈ ਤੇ ਟਰਾਲੀ ਦੇ ਉੱਤੇ, ਟਰਾਲੀ ਦੇ ਵਿੱਚ ਕਾਲੀਆਂ ਬੋਰੀਆਂ ਵਿੱਚ ਡੋਡੇ ਹਨ। ਔਰ ਤੁਸੀਂ ਬੜੀ ਵਾਰ ਪਹਿਲਾਂ ਬੋਰੀਆਂ ਵਿੱਚ ਕਣਕ ਦੇਖੀ ਹੋਵੇਗੀ, ਟਰਾਲੀਆਂ ਤੇ ਲੱਦੇ ਗੰਨੇ ਦੇਖੇ ਹੋਣਗੇ, ਲੇਕਿਨ ਇਹ ਪਹਿਲੀ ਵਾਰ ਹੋਣਾ ਕਿ ਤੁਸੀਂ ਐਡੀ ਵੱਡੀ ਕੁਆਂਟੀਟੀ ਵਿੱਚ ਟਰਾਲੀ ਦੇ ਵਿੱਚ ਦਸ ਕੁਆਂਟਲ ਜਿਹੜੇ ਡੋਡੇ ਦੇਖ ਪਾ ਰਹੇ ਹੋ ਔਰ nawanshahr police ਨੂੰ ਵੱਡੀ ਕਾਮਯਾਬੀ ਮਿਲੀ ਹੈ। ਤਾਂ ਬਹੁਤ ਹੈਰਾਨ ਅਤੇ ਚੌਂਕਾ ਦੇਣ ਵਾਲਾ ਮਾਮਲਾ ਇਹ nawanshahr ਤੋਂ ਸਾਹਮਣੇ ਆ ਰਿਹਾ ਹੈ। ਤਾਂ ਹੁਣ ਤੁਹਾਨੂੰ ਸਿੱਧੀਆਂ ਤਸਵੀਰਾਂ ਪ੍ਰੈਸ ਕਾਨਫਰੰਸ ਤੋਂ ਦਿਖਾਉਂਦੇ ਹਾਂ, ਜਿੱਥੇ ਸਵਾਲ ਲਏ ਜਾਣਗੇ ਕਿ ਜਿਹੜੀਆਂ ਬੋਰੀਆਂ ਆ ਉਹਦੇ ਉੱਤੇ ਮਾਰਕਾ ਕੀ ਸੀਗਾ, ਜਦੋਂ ਹੰਸਰੋ ਪਿੰਡ ਵਿੱਚ ਜਾ ਕੇ ਟਰੱਕ ਨੂੰ ਅਨਲੋਡ ਕਰਨਾ ਸੀ ਤਾਂ ਉਸ ਤੋਂ ਬਾਅਦ ਸਪਲਾਈ ਦਾ ਮੋਡ ਕੀ ਹੋਣਾ ਸੀਗਾ। ਹੋਰ ਬਹੁਤ ਸਾਰੇ ਸਵਾਲ ਨੇ ਜਿਹੜੇ ਅਸੀਂ ਮਾਣਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਤੋਂ ਲਵਾਂਗੇ। ਤਾਂ ਸਿੱਧੀਆਂ ਤਸਵੀਰਾਂ ਤੁਹਾਨੂੰ ਪ੍ਰੈਸ ਕਾਨਫਰੰਸ ਤੋਂ ਦਿਖਾਉਂਦੇ ਹਾਂ।
ਜੀ ਸਰ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ nawanshahr police ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰ ਰਹੀ ਹੈ। ਜਿੱਥੇ ਡਿਮਾਂਡ ਸਾਈਡ ਨੂੰ ਘੱਟ ਕਰਨ ਲਈ ਲਗਾਤਾਰ ਅਵੇਅਰਨੈਸ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉੱਥੇ ਹੀ ਸਪਲਾਈ ਚੇਨ ਨੂੰ ਤੋੜਨ ਲਈ ਅਸੀਂ ਐਨ ਡੀ ਪੀ ਐਸ ਦੀ ਪਰਚੇ ਵੀ ਰਜਿਸਟਰ ਕਰ ਰਹੇ ਹਾਂ ਅਤੇ ਕਾਫੀ ਰਿਕਵਰੀ ਵੀ ਕਰ ਰਹੇ ਹਾਂ। ਉਸੇ ਲੜੀ ਦੇ ਵਿੱਚ ਸਾਡੀ ਟੀਮ, ਜਿਹਦੇ ਵਿੱਚ S P investigation, D S P Nawanshahr, D S P investigation ਅਤੇ ਇੰਚਾਰਜ ਸੀ ਆਈ ਏ, ਇਹਨਾਂ ਦੀ ਟੀਮ ਨੇ ਇੱਕ ਟਰੱਕ ਤੋਂ ਭਾਰੀ ਰਿਕਵਰੀ ਕੀਤੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਦਸ ਕੁਆਂਟਲ ਇੱਕ ਹਜ਼ਾਰ ਕੇ ਜੀ ਪੋਪੀ ਹਸਕ ਬਰਾਮਦ ਕੀਤੀ ਹੈ। ਜਦੋਂ ਸੀ ਆਈ ਏ ਇੰਚਾਰਜ ਦੀ ਟੀਮ ਨੇ ਪਿੰਡ ਹਾਸਰੋਂ ਤੋਂ ਧਰਮਕੋਟ ਲਿੰਕ ਰੋਡ 'ਤੇ ਇੱਕ ਟਰੱਕ ਨੂੰ ਕਾਬੂ ਕੀਤਾ, ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ, ਤਾਂ ਗੁਰਮਿੰਦਰ ਭਾਟੀਆ ਤੇ ਦੂਜਾ ਸ਼ਿੰਗਾਰਾ ਸਿੰਘ, ਇਹ ਦੋਵੇਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤਾਂ ਉੱਥੇ ਡੀਐਸਪੀ nawanshahr ਨੇ ਮੌਕੇ 'ਤੇ ਆ ਕੇ ਜਿਹੜੀ ਇਹ ਬਰਾਮਦਗੀ ਕਰਾਈ ਹੈ, ਟੋਟਲ ਜਿਹੜੀ ਇੱਕ ਹਜ਼ਾਰ ਕੇ ਜੀ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਹਾਂ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਆ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਹੁਣ ਤੱਕ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀ ਹਸਕ ਲੈ ਕੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ, ਉਹ ਸਾਰਾ ਵੀ ਅਸੀਂ ਪੁੱਛਗਿੱਛ ਦੇ ਵਿੱਚ ਲੈ ਕੇ ਆਵਾਂਗੇ।
ਇਹ ਪਹਿਲੇ ਵੀ ਕਈ ਵਾਰ ਲਾਇਆ ਕਿ ਫਸਟ ਟਾਈਮ ਲੈ ਕੇ ਆਇਆ ਸਰ?
ਇਹ ਜਿਹੜਾ ਇਹਨਾਂ ਤੇ ਹੁਣ ਤੱਕ ਸਾਡੀ ਜਾਂਚ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀ ਹਸਕ ਲਿਆਉਣ ਲਈ, ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਹੈ ਤੇ ਉਹ ਸਲੋਹ ਰੋਡ nawanshahr ਦਾ ਰਹਿਣ ਵਾਲਾ ਹੈਗਾ ਤੇ ਉਹ ਵੀ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐਫ ਆਈ ਆਰ ਦੇ ਵਿੱਚ ਤੇ ਉਹਨੂੰ ਵੀ ਫੜ ਕੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ।
ਦਵਿੰਦਰ ਕੁਮਾਰ ਦੀ ਸਰ ਹੋਈ ਗ੍ਰਿਫਤਾਰੀ?
ਦੇਣਾ ਮਾਲ ਕਿਹਨੂੰ ਸਰ?
ਕਿਹਦੀ?
ਦਵਿੰਦਰ ਕੁਮਾਰ ਦੀ ਭਾਰਤ
ਨਹੀਂ, ਦਵਿੰਦਰ ਕੁਮਾਰ ਹਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣੇ ਮੁਕੱਦਮੇ 'ਚ, ਉਹਨੂੰ ਵੀ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਵੇਗਾ।
ਸਰ ਦੱਸਿਆ ਜਾ ਰਿਹਾ ਬੋਰੀਆਂ ਸਾਰੀਆਂ ਸੀਲ ਸੀਗੀਆਂ, ਬੰਦ ਸੀ, ਉੱਤੇ ਮਾਰਕਾ ਕਿਹੜਾ ਸੀਗਾ ਜੀ? ਬੋਰੀਆਂ ਤੇ ਵੀ ਕੋਈ ਮਾਰਕਾ ਸੀ?
ਉਹ ਡਿਟੇਲ ਹੈ ਜੀ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ, ਬਟ ਹੈ ਕਿ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ, ਉਸ ਤੋਂ ਬਾਅਦ ਪੁੱਛਗਿੱਛ ਕਰਕੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਇਹ ਸਰ ਡਿਸਟਰੀਬਿਊਟ ਕਿਹਨੂੰ ਕਰਨਾ ਸਰ?
ਇਹ ਜੋ ਅਸੀਂ ਇਹ ਤੋਂ ਪੁੱਛਗਿੱਛ ਕੀਤੀ ਹੈ, ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਉਂਦੇ ਰਹੇ ਨੇ, ਬਟ ਕਿੰਨੀ ਵਾਰੀ ਲੈ ਕੇ ਆਏ ਹੈ, ਉੱਤੇ ਕਿੰਨੇ ਟਾਈਮ ਤੋਂ ਕਰ ਰਹੇ ਆ, ਉਹ ਸਾਰਾ ਡਿਟੇਲ ਹਜੇ ਅਸੀਂ ਲੈਣੀ ਹੈ ਇਹਨਾਂ ਕੋਲ।
ਮਤਲਬ ਆਲਰੇਡੀ ਪਹਿਲਾਂ ਕਰਦੇ ਸੀ ਕੰਮ ਇਹ?
ਇਹ ਸਰ ਦੇਣਾ ਕਿਹਨੂੰ ਮਾਲ ਸਰ?
ਹਾਂਜੀ, ਇਹ ਜਿੱਥੋਂ ਲੈ ਕੇ ਆਏ ਰਾਜਸਥਾਨ ਤੋਂ, ਬਟ ਇਹ ਜਿਹੜਾ ਦਵਿੰਦਰ ਹੈ ਉਹਨੇ ਵੀ ਮੰਗਵਾਇਆ ਸੀ।
ਮਾਲ ਕਿਹਨੂੰ ਦੇਣਾ ਸੀ?
ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆਉਣਗੀਆਂ ਕਿ ਅੱਗੇ ਕਿੱਥੇ ਦੇਣਾ ਸੀ ਜਾਂ ਇਹਨਾਂ ਨੇ ਆਪ ਕਰਨਾ।
ਸਰ ਰਾਜਸਥਾਨ ਤੋਂ ਲੈ ਕੇ ਆਏ, ਲੇਕਿਨ ਹੰਸਰੋ ਪਿੰਡ ਵਿੱਚ ਹੀ ਸੁਨਸਾਨ ਜਗ੍ਹਾ ਤੇ ਪਲਟੀ ਕਿਉਂ ਕਰਨਾ ਸੀ?
ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੂੰ, ਇਹਨਾਂ ਤੋਂ ਜਿਹੜੀ ਪੁੱਛਗਿੱਛ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੂਜ਼ ਕੀਤੀ ਸੀ। ਜਦੋਂ ਦਵਿੰਦਰ ਅਰੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ।
ਮੈਂ ਕਿਤਨੇ ਪਰਚੇ ਅਹ ਕਿੰਨੇ ਕਾ ਮਾਲ ਸੀਗਾ ਇਹ?
ਕੈਸ਼ ਕੀਮਤ ਕੀਮਤ ਦੱਸਿਆ ਨਹੀਂ ਕਿੰਨੇ ਕੁ ਲੈ ਗਏ ਸੀ?
ਨਹੀਂ, ਪ੍ਰਾਈਸ ਦਾ ਨਹੀਂ ਹਜੇ ਸਾਨੂੰ ਕਲੀਅਰ ਹੈਗਾ। ਹਾਂਜੀ, ਨਹੀਂ, ਉਹ ਹਜੇ ਪੁੱਛਗਿੱਛ ਕਰਨੀ ਬਾਕੀ ਹੈ ਜੀ, ਉਸ ਤੋਂ ਬਾਅਦ ਹੀ ਸਾਰਾ ਕਲੀਅਰ ਹੋਏਗਾ।
ਕੀਮਤ ਦੱਸਿਆ ਨਹੀਂ ਕਿੰਨੇ ਕੁ ਲੈ ਕੇ ਆਏ ਸੀ?
ਇਹ ਮਾਲ ਸਰ ਲੋਕਲ ਵੰਡਣਾ ਸੀ ਜਾਂ ਕਿੱਥੇ ਵੰਡਣਾ ਸੀ ਇਹ?
ਇਹ ਸਾਰਾ ਜੀ ਵੀ ਹਜੇ ਪੁੱਛਗਿੱਛ ਦਾ ਪਾਰਟ ਹੈ, ਉਹ ਸਾਰਾ ਪੁੱਛਗਿੱਛ ਤੋਂ ਬਾਅਦ ਜਿੱਦਾਂ ਵੀ ਹੋਏਗਾ ਤੁਹਾਨੂੰ ਅਸੀਂ ਦੱਸ ਦਾਂਗੇ।
ਰਿਮਾਂਡ ਕਿੰਨੇ ਕੁ ਮਿਲਿਆ ਸਰ?
ਰਿਮਾਂਡ ਹੁਣ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਿਨ ਦਾ ਲਵਾਂਗੇ ਤਾਂ ਕਿ ਜਿਹੜਾ ਅੱਗੋਂ ਸਾਰਾ ਖੁਲਾਸਾ ਹੋ ਸਕੇ।
ਪੇਸ਼ ਕਰਨੇ ਕਰਨੇ ਸਰ।
ਇਹ ਟਰੱਕ ਕਿੱਥੇ ਹੈਗਾ ਸੀਗਾ ਸਰ?
ਹਾਂਜੀ,
ਟਰੱਕ ਟਰੱਕ ਕਿੱਥੇ ਦਾ ਸੀਗਾ? ਲੋਕਲ ਟਰੱਕ ਸੀਗਾ, ਬਾਹਰ ਦਾ ਟਰੱਕ ਸੀ?
ਨੰਬਰੀ ਟਰੱਕ ਹੈਗਾ, ਇਹ ਪੰਜਾਬ ਦਾ ਟਰੱਕ ਹੈ, P B zero two Amritsar ਦਾ ਟਰੱਕ ਹੈਗਾ। ਉਹ ਵੀ ਅਸੀਂ ਦੇਖਾਂਗੇ ਕਿਹਦੇ ਨਾਮ ਦੇ ਉੱਤੇ ਹੈਗਾ, ਉਹ ਸਾਰਾ ਅਸੀਂ ਖੁਲਾਸੇ ਕਰਾਂਗੇ।
ਸਰ, ਜਿਹੜੇ ਹੌਟਸਪੌਟ ਪਿੰਡ ਹੈ, ਉਹਨਾਂ ਦੇ ਨਾਕੇ ਲੱਗੇ ਰਹਿਣਗੇ ਜਾਂ ਚੱਕ ਦਿੱਤੇ ਜਾਣਗੇ ਧੁੰਦ ਦੇ ਕਾਰਨ?
ਨਹੀਂ ਜੀ ਨਹੀਂ, ਬਿਲਕੁਲ ਜਿਹੜਾ ਹੈਗਾ ਹੌਟਸਪੌਟ ਪਿੰਡਾਂ ਦੇ ਵਿੱਚ ਜੋ ਵੀ ਸਾਡੀ ਕਾਰਵਾਈ ਚੱਲ ਰਹੀ ਹੈ, ਜਿੱਥੇ ਕਿਤੇ ਅਸੀਂ ਨਾਕੇ ਲਾਏ ਹੈ ਜਾਂ ਕਾਸੋ ਆਪਰੇਸ਼ਨ ਕੀਤੇ ਹੈ ਜਾਂ ਕੋਈ ਹੋਰ ਸਾਡੇ ਜਿਹੜੇ ਵੀ ਪ੍ਰੀਵੈਂਟਿਵ ਐਕਸ਼ਨ ਚੱਲਦੇ ਪਏ ਆ, ਉਹ ਬਿਲਕੁਲ ਉਸੇ ਤਰ੍ਹਾਂ ਚੱਲਦੇ ਰਹਿਣਗੇ ਜੀ। ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ ਹੁਣ ਤੱਕ ਜਿਹੜੇ ਪੰਜ ਸੌ ਸਤਾਈ ਐਨ ਡੀ ਪੀ ਐਸ ਦੀਆਂ ਐਫ ਆਈ ਆਰ ਅਸੀਂ ਰਜਿਸਟਰ ਕਰ ਲਈਆਂ ਨੇ ਅਤੇ ਜਿਹਦੇ ਵਿੱਚ ਛੇ ਸੌ ਗਿਆਰਾਂ ਦੋਸ਼ੀ ਜਿਹੜੇ ਹੈਗੇ ਉਹ ਅਸੀਂ ਅਰੈਸਟ ਕੀਤੇ ਹੈ, ਅਤੇ ਜਿਹੜਾ ਇਹ ਲਗਾਤਾਰ ਹੈ ਇਹਨਾਂ ਦੇ ਖਿਲਾਫ ਜਿਹੜੀ ਸਾਡੀ ਕਾਰਵਾਈ ਇਹ ਇਸ ਤਰ੍ਹਾਂ ਹੀ ਚੱਲਦੀ ਰਹੇਗੀ ਜੀ।
ਇਹ ਦਵਿੰਦਰ ਸਰ ਕੀ ਕਰਦਾ ਹੈਗਾ?
ਸਰ, ਇਹ ਜਿਹੜੇ ਡੋਡੇ ਡੋਡੇ
ਦਵਿੰਦਰ ਜਿਹੜਾ ਹੈਗਾ ਆ ਮੇਨ ਬੰਦਾ, ਇਹ ਕਰਦਾ ਕੀ ਹੈਗਾ ਕੰਮ?
ਇਹ ਦਵਿੰਦਰ ਕੁਛ ਨਹੀਂ ਜੀ, ਇਹ ਜਿਹੜਾ ਸਾਨੂੰ ਲੱਗਦਾ ਕਿ ਇਹ ਟਰੱਕ ਵੀ ਨਹੀਂ ਪਾਇਆ ਸੀ ਅਤੇ ਕੋਈ ਫੀਡ ਵਗੈਰਾ ਉੱਧਰੋਂ ਮੰਗਵਾਈ ਹੈ, ਉਹਦੇ ਵਿੱਚ ਹੀ ਇਹ ਜਿਹੜਾ ਨਾਲ ਇਹ ਪੋਪੀ ਹਸਕ ਵੀ ਲੈ ਕੇ ਆਇਆ।
ਇਹ ਇਸ ਤੇ ਪਹਿਲਾਂ ਪਰਚਾ ਕੋਈ ਹੈਗਾ?
ਇਸ 'ਤੇ ਪਹਿਲਾਂ ਹਜੇ ਤੱਕ ਸਾਡੇ ਧਿਆਨ 'ਚ ਕੋਈ ਨਹੀਂ ਜੋ ਇਸ 'ਤੇ ਪਹਿਲਾਂ ਪਰਚਾ ਹੋਵੇ।
ਸਰ, ਹੰਸਰੋ ਤੋਂ ਅੱਗੇ ਸਪਲਾਈ ਕਰਨ ਦਾ ਕੀ ਮੋਡ ਹੋ ਸਕਦਾ ਸੀ, ਕੋਈ ਗੱਲ ਸਾਹਮਣੇ ਆਈ ਹੈ?
ਨਹੀਂ, ਇਹਦੇ ਬਾਰੇ ਹਜੇ ਕੁਛ ਨਹੀਂ ਸਾਹਮਣੇ ਆਇਆ ਜੀ।
ਕਿਉਂਕਿ ਕੁਆਂਟੀਟੀ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ ਕੁਆਂਟੀਟੀ, ਹਾਂਜੀ, ਉਹ ਵੀ ਸਾਰੀ ਗੱਲ ਅਸੀਂ ਕਲੀਅਰ ਕਰਾਂਗੇ।
ਸਰ, ਇਹਨੇ ਪਹਿਲੀ ਵਾਰੀ ਮੰਗਵਾਏ ਆ ਜਾਂ ਪਹਿਲਾਂ ਵੀ ਮੰਗਵਾਉਂਦਾ ਰਿਹਾ ਜੀ?
ਇਹ ਜੀ ਸਾਡੇ ਹਜੇ ਤੱਕ ਤਾਂ ਇਹ ਕਿ ਪਹਿਲਾਂ ਵੀ ਮੰਗਵਾਉਂਦਾ ਰਿਹਾ, ਬਟ ਕਿੰਨਾ ਮੰਗਵਾਉਂਦਾ ਰਿਹਾ ਜਾਂ ਕਿੰਨੀ ਵਾਰੀ ਆਇਆ, ਉਹ ਸਾਰੀ ਚੀਜ਼ ਅਸੀਂ ਕਲੀਅਰ ਕਰਾਂਗੇ।
Thank you sir.
Sir, ਇਹ ਇਹ ਘਰੇਲੂ ਕੰਮ ਕਰਦੇ ਸੀ ਇਹ ਦੋਨੇ ਜਿਹੜੇ ਦੂਜੇ ਆ, ਦੋਨੋਂ ਜਿਹੜੇ ਦੋਸ਼ੀ ਜਿਹੜੇ ਬਣਾਏ ਗਏ ਆਪਣੇ ਨੂੰ, ਘਰੇਲੂ ਕੰਮ ਕਰਦੇ ਸੀ ਤੇ ਘਰੇਲੂ ਘਰੇਲੂ ਕੰਮ ਕਰਦੇ ਕਰਦੇ ਪਹਿਲੀ ਪਹਿਲੀ ਵਾਰ 'ਚ ਦਸ ਕੁਇੰਟਲ ਜਿਹੜੇ ਡੋਡੇ ਲੈ ਆਣੇ, ਗੱਲ ਹਜਮ ਨਹੀਂ ਹੁੰਦੀ ਜੀ। ਕੀ ਕਹਿ ਸਕਦੇ ਹੋ?
ਇਹ ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਕਿ ਪਹਿਲੀ ਵਾਰ ਲੈ ਕੇ ਆਏ ਆ, ਬਟ ਹਾਂ ਫੜੀ ਪਹਿਲੀ ਵਾਰ ਗਏ ਹੈਗੇ ਆ। ਕਿਆ ਪਤਾ ਇਹ ਪਹਿਲਾਂ ਗਏ ਸੀ, ਹੋਰ ਉਹਦੇ ਨਾਲ ਕੀ ਕੰਮ ਕਰਦੇ ਸੀ, ਉਹ ਸਾਰੀ ਚੀਜ਼ ਹਜੇ ਕਲੀਅਰ ਕਰਨ ਵਾਲੀ।
ਆਪਾਂ ਹਾਲੇ ਇਹਦੇ ਵਿੱਚ ਕਲੀਅਰ ਨਹੀਂ ਕੁਝ ਵੀ ਹੈਗਾ ਜੀ।
ਨਹੀਂ ਜੀ, ਜਦੋਂ ਪੁੱਛਗਿੱਛ ਕਰਾਂਗੇ ਫਿਰ ਉਸ ਤੋਂ ਗੱਲ ਸਾਰੀ ਕਲੀਅਰ ਹੋਏਗੀ।